ਆ ਸਰਕਾਰ ਵੱਲੋਂ ਜਿਹੜੀ ਮਹਿਮ ਚਲਾਈ ਜਾ ਰਹੀ ਹੈ ਯੋਧ ਨਸ਼ੇ ਵਿਰੁੱਧ ਇਸ ਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਦੇ ਨਮੇ ਹੇਠ 3 ਕੋਟ ਜਿਹੜੀ ਪੁਲਿਸ ਲਗਾਤਾਰ ਜਿਹੜਾ ਇਸ ਦੇ ਉੱਪਰ ਸਿਕੰਜਾ ਕੱਸਿਆ ਹੋਇਆ ਹੈ ਜਿਹੜੇ ਸਾਡੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਹੜੀ ਮੀਨਸ ਮਗਲ ਨੇ ਤੇ ਸਾਡੇ ਜਿਹੜੇ ਸੀਐਸਟਾਫ ਦੀ ਜੀ ਟੀਮ ਹੈ ਹਰ ਟਾਈਮ ਹੋਣਰ ਨਿਗਰੱਖ ਰਹੀ ਹੈ ਵੀ ਕੋਈ ਕਿਤੇ ਵੀ ਕੋਈ ਵੱਡੇ ਲੈਵਲ ਤੇ ਕੋਈ ਸਮਗਲਿੰਗ ਤਾਂ ਨਹੀਂ ਕਰਦਾ ਤੇ ਇਸ ਤਰ੍ਹਾਂ ਉਸ ਟਾਈਮ ਸਾਨੂੰ ਕਾਮਯਾਬੀ ਮਿਲੀ ਜਦੋਂ ਸਾਡੇ ਸੀਨੀਅਰ ਇਨਸਪੈਕਟਰ ਸ੍ਰੀ ਮਰਿੰਦਰ ਸਿੰਘ ਜੀ ਨੂੰ ਤੇ ਉਹਨਾਂ ਦੇ ਜਿਹੜੇ ਏਐਸਸੀ ਹਾਕਮ ਸਿੰਘ ਜਦੋਂ ਜੋਗੀਆਂ ਵਾਲੀ ਬਸਤੀ ਦੇ ਨੇੜੇ ਇੱਕ ਛੱਕੀ ਪੁਰਸ਼ਾਂ ਤਲਾਸ਼ ਵਿੱਚ ਜਦੋਂ ਜਾ ਰਹੇ ਸੀ ਤਾਂ ਇਹਨਾਂ ਨੂੰ ਚਾਰ ਜਣੇ ਮੌਕੇ ਤੇ ਲੜਕੇ ਦਿਖਾਈ ਦਿੱਤੇ ਜਦੋਂ ਸ਼ੱਕ ਦੇ ਆਧਾਰ ਤੇ ਜਦੋਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਵਿੱਚੋਂ ਇੱਕ ਜਣੇ ਪੱਜ ਵਿੱਚ ਕੰਮ ਜਾਉਗੇ ਤੇ 3 ਨੂੰ ਮੌਕੇ ਤੇ ਇਹਨੂੰ ਗਿਫਤਾ ਕੀਤਾ ਗਿਆ ਜਦੋਂ ਇਹਨਾਂ ਨੂੰ ਗਿਫਤਾ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਸਾਡੀ ਜਿਹੜੇ ਦੋਸ਼ੀ ਸੀ ਜਿਹੜੇ ਮੈਂ ਦੱਸਦਾ ਵੀ ਉਹਨਾਂ ਦੇ ਨਾਂ ਇੱਕ ਤਾਂ ਮਨਜੀਤ ਸਿੰਘ ਉਹ ਤੇ ਕਸ਼ਮੀਰ ਸਿੰਘ ਜੋਗਿਆਂ ਵਾਲੀ ਬਸਤੀਆਂ ਰਹਿਣ ਵਾਲਾ ਸੀ ਦੂਸਰਾ ਜਮੀਤ ਸਿੰਘ ਗਲੀ ਨੰਬਰ 2 ਫਰੀਕੋਟ ਜੀਵਨ ਨਗਰ ਦਾ ਰਹਿਣ ਵਾਲਾ ਸੀ ਤੀਸਰਾ ਲਖਪ੍ਰੀਤ ਸਿੰਘ ਵਾਸੀ ਬਲਬੀਰ ਬਸਤੀ ਫਰੀਕੋਟ ਦਾ ਸੀ ਜਿਹੜਾ ਮਨਜੀਤ ਸਿੰਘ ਇਸ ਤੇ ਪਹਿਲਾਂ ਵੀ ਦੋ ਮੁਕਦਮੇ ਦਰਜ ਨੇ ਇੱਕ ਪਹਿਲਾਂ ਐਨਡੀ ਦਾ ਤੇ ਇੱਕ ਇਹ ਦੇ ਧੀਰਜ ਚ ਇਹ ਦੀ ਬੇਲ ਜੰਪ ਕਰਕੇ ਉਸਤੇ ਮਕਦਮਾ ਦਚ ਕੀਤਾ ਗਿਆ ਸੀ ਤੇ ਇਸ ਤੇ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਨੇ ਤਲਾਸ਼ੀ ਕੀਤੀ ਗਈ ਤਾਂ ਇਹਨਾਂ ਤੋਂ 280 ਗ੍ਰਾਮ ਜਿਹੜੀ ਹੈਰੋਨ ਬਰਾਮਦ ਕੀਤੀ ਗਈ ਤੇ 5100 ਰੁਪਏ ਦਾਗਮਣੀ ਜਿਹੜਾ ਇਹਨਾਂ ਨੇ ਉਸ ਕੋਈ ਟੈਂਪਲ ਨਾਲ ਜਿਹੜਾ ਇਹਨਾਂ ਨੇ ਉਹਦੇ ਵਿੱਚੋਂ ਜਿਹੜਾ ਹੈਰੋਨ ਨੂੰ ਸੇਲ ਕੀਤਾ ਸੀ ਉਹ ਇਹਨਾਂ ਤੋਂ ਬਰਾਮਦ ਕੀਤਾ ਗਿਆ ਤੇ ਦੋ ਕੰਪਿਊਟਰ ਕੰਡੇ ਜਿਸ ਤੋਂ ਇਹ ਸਮਾਨ ਜਿਹੜਾ ਅਗੇ ਸੇਲ ਕਰਦੇ ਇਹ ਵੇਚ ਕੇ ਤੇ ਚਾਰ ਮੋਬਾਈਲ ਤੇ ਇੱਕ ਪਿਸਤਲ ਜਿਹੜਾ ਬੱਤੀ ਬੋਰ ਦਾ ਵੀ ਤੇ ਪੰਜ ਰੌਂਦ ਰਿਕਵਰ ਕੀਤੇ ਗਏ ਨੇ ਇਹਨਾਂ ਤੋਂ ਤੇ ਜਿਹੜੀ 225 ਗ੍ਰਾਮ 280 ਗ੍ਰਾਮ ਜਿਹੜੇ ਹੈਰੋਮ ਇਹ ਕਮਰਸ਼ੀਅਲ ਕੁਆਂਟੀਟੀ ਦੇ ਤੇ ਜਿਹੜੇ ਸਾਡੇ ਇਹ ਜਿਹੜੇ ਫੜੇ ਗਏ ਨੇ ਜਿਹੜੇ ਮੇਨ ਜਿਹੜੇ ਤਿੰਨ ਕਿਊਬ ਜਿਹੜੇ ਫੜੇ ਗਏ ਨੇ ਇਹ ਸਾਡੇ ਜਿਹੜੇ ਮੇਨ ਏਰੀਆ ਦੇ ਵਿੱਚ ਸਪਲਾਈ ਕਰਨ ਵਾਲੇ ਸੀ ਤੇ ਅਸੀਂ ਹੁਣ ਇਹਨਾਂ ਦਾ ਅੱਜ ਮਾ ਜੋ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਹਨਾਂ ਰਿਮਾਰਡ ਲਿਆ ਜਾਏਗਾ ਤੈਨੂੰ ਸਖਤੀ ਨਾਲ ਪੁੱਛ ਕੇ ਇਸ ਕਰਕੇ ਕੀਤੀ ਜਾਏਗੀ ਇਹ ਜਿਹੜੀ ਜਿਹੜੀ ਸਪਲਾਈ ਸੀ ਇਹਨਾਂ ਕੋਲ ਕਿੱਥੋਂ ਆਈ ਸੀ ਕਿਉਂਕਿ 280 ਗ੍ਰਾਮ ਜਿਹੜਾ ਹੈਰੋਨ ਕਮਰਸ਼ੀਅਲ ਦੇ ਵਿੱਚ ਆਉਂਦੀ ਹੈ ਵੱਡੀ ਰਿਕਵਰੀ ਹੈ ਤੇ ਅੱਗੇ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਵੀ ਅੱਗੇ ਜਿਹੜੇ ਸੇਲ ਕਰਨ ਦਾ ਇਹਨਾਂ ਦਾ ਕੀ ਤਰੀਕਾ ਸੀ ਤੇ ਅੱਗੋਂ ਪਿੱਛੋਂ ਕਿੱਥੋਂ-ਕਿੱਥੋਂ ਉਹ ਲੈ ਕੇ ਆ ਰਹੇ ਸਨ ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ 파ਟ ਰਹਿਗਾ ਅੱਜ ਅਸੀਂ ਇਹਨਾਂ ਨੂੰ ਰਿਪੋਰਟ ਦੇ ਵਿੱਚ ਸਪੈਸ਼ਲ ਬੰਦੇ ਹੋਰ ਵੀ ਹੋ ਸਕਦੇ ਮੈਨੂੰ ਬਿਲਕੁਲ ਇਹ ਜਿਹੜਾ ਜਿਹੜਾ ਇਹ ਨੈਟਵਰਕ ਹੈ ਇਨ ਦੇ ਅੱਗੇ ਛੋਟਾ ਨੈਟਵਰਕ ਹੁੰਦਾ ਜਿੱਤੇ ਇਹ ਜਿਹੜੇ ਇਨ ਦੇ ਅੱਗੇ ਛੋਟੇ ਦੇ ਪੈਰਲਲ ਰੱਖੇ ਹੁੰਦੇ ਨੇ ਤੇ ਅਸੀਂ ਉਹ ਵੀ ਬ੍ਰੇਕਰਾਂਗੇ ਜਿਹੜੇ ਸਾਡੇ ਜੀਕੇ ਦੇ ਵਿੱਚ ਜਿਹੜੇ ਇਸ ਬੰਦੇ ਵਿੱਚ ਅਨਵੋਲਵ ਨੇ ਅਸੀਂ ਉਹਨਾਂ ਨੂੰ ਇਸੇ ਹੀ ਮਾਮਲੇ ਦੇ ਵਿੱਚ ਅਨਾਂ ਦੇ ਟੈਸਟ ਪਾਵਾਂਗੇ